ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਲਾਈਫ ਫਾਰਮਿੰਗ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗ- ਗੱਲਬਾਤ ਕਰਾਂਗੇ ਬਾਸਮਤੀ, ਜਿਹੜਾ ਆਪਾਂ ਝੋਨਾ ਲਾਉਂਦੇ ਆ, ਤੇ ਕਈ ਵੈਰਾਈਟੀਆਂ ਹੁੰਦੀਆਂ ਨੇ ਬਾਸਮਤੀ ਦੀਆਂ, ਗਿਆਰਾਂ ਇੱਕੀ ਦੇ ਵਿੱਚ ਤੇ ਪੰਦਰਾਂ ਸੌ ਨੌਂ ਦੇ ਵਿੱਚ। ਤੇ ਖਾਸ ਗੱਲ ਕਰਾਂਗੇ ਜੀ ਉਹਨਾਂ ਵਿੱਚ ਜਿਹੜਾ ਝੰਡਾ ਰੋਗ ਆਉਂਦਾ ਵਾ, ਇਹ ਕਿਉਂ ਆਉਂਦਾ ਵਾ ਤੇ ਇਹਦੇ ਰੋਕਥਾਮ ਦੇ ਲਈ ਆਪਾਂ ਕੀ ਕਰ ਸਕਦੇ ਹਾਂ। ਆਪਣੇ ਐਕਸਪੀਰੀਅੰਸ ਦੇ ਨਾਲ ਗੱਲਬਾਤ ਕਰਾਂਗੇ। ਤੇ ਸੋ ਸ਼ੁਰੂ ਕਰਦੇ ਹਾਂ ਵੀਡੀਓ ਜੀ। ਤੇ ਸ਼ੁਰੂ ਵਿੱਚ ਤੁਹਾਨੂੰ ਦਿਖਾ ਦਈਏ ਜੀ, ਆਹ ਪਹਿਲੇ ਹੀ ਪਨੀਰੀ ਦੋ ਕਿਆਰਿਆਂ ਦੇ ਵਿੱਚ ਆਹ ਤੁਸੀਂ ਵੇਖ ਰਹੇ ਹੋ ਸਾਹਮਣੇ, ਇਹ ਸਤਾਰਾਂ ਅਠਾਰਾਂ ਵੈਰਾਈਟੀ ਹੈ ਜੀ। ਤੇ ਇਹ ਲਗਭਗ ਦਸਾਂ ਕੁ ਦਿਨਾਂ ਦੀ ਹੋ ਚੁੱਕੀ ਹੈ। ਤੇ ਉਹ ਜਿਹੜਾ ਅਗਲਾ ਕਿਆਰਾ ਵਾ, ਉਹ ਸੋਲਾਂ ਬਾਨਵੇਂ ਦਾ ਜੀ, ਤੇ ਉਹ ਵੀ ਲਗਭਗ ਵੀਹਾਂ ਕੁ ਦਿਨਾਂ ਦਾ ਹੋ ਚੁੱਕਾ, ਵੀਹਾਂ ਬਾਈਆਂ ਦਿਨਾਂ ਦਾ ਹੋ ਚੁੱਕਾ ਵਾ। ਤੇ ਉਹ ਪਨੀਰੀ ਬਿਲਕੁਲ ਤਿਆਰ ਵਾ, ਤਿੰਨਾਂ ਚੌਂ ਦਿਨਾਂ ਤੱਕ ਤਿਆਰ ਹੋ ਜਾਏਗੀ ਤੇ ਮਹੀਨੇ ਤੋਂ ਥੱਲੇ ਥੱਲੇ ਇਹ ਟਰਾਂਸਪਲਾਂਟ ਕਰ ਦਾਂਗੇ। ਤੇ ਸਾਨੂੰ ਇਸ ਵਾਰ ਪਹਿਲੀ ਵਾਰ ਦਿੱਕਤ ਆਈ ਹੈ ਜੀ, ਜਿਹੜਾ ਆਹ ਝੰਡਾ ਪੱਤਾ ਮਤਲਬ ਨਿਕਲਦੇ ਪਨੀਰੀ ਦੇ ਵਿੱਚ, ਲੰਮੇ ਬੂਟੇ ਨਿਕਲਦੇ ਨੇ, ਜਿਹਨੂੰ ਲੌਂਗ ਫਲੈਂਗ ਵੀ ਕਹਿ ਦਿੰਦੇ ਨੇ। ਤੇ ਇਸ ਵਾਰ ਮੇਨ ਕਾਰਨ ਆ ਰਿਹਾ ਕਿ ਇਸ ਵਾਰ ਜਿਹੜੀ ਪਨੀਰੀ ਆ ਉਹ ਅਗੇਤੀ ਬਿਜਾਈ ਹੋਈ, ਗਰਮੀ ਦੇ ਵਿੱਚ ਬਿਜਾਈ ਹੋ ਗਈ ਹੈ, ਲੋਆਂ ਵਗਦੀਆਂ ਸੀ ਤਾਂ ਪ੍ਰੋਬਲਮ ਆ ਰਹੀ ਹੈ। ਤੇ ਇਹ ਆਉਂਦਾ ਕਿਉਂ ਆ ਜੀ? ਕਿਉਂਕਿ ਇਹਨਾਂ ਵਿੱਚ ਕੋਈ ਇੱਕ ਕਣ ਹੁੰਦਾ ਵਾ ਜਿਹੜਾ ਕਿ ਜਿਵੇਂ ਕਿ ਪਲਮਨ ਵੈਰਾਈਟੀਆਂ ਨੇ ਉਹ ਤਾਂ ਸਹਾਰ ਲੈਂਦੀਆਂ ਨੇ, ਤੇ ਇਹਦੇ ਵਿੱਚ ਉਹ ਜਿਹੜੀ ਬਾਸਮਤੀ ਵੈਰਾਈਟੀ ਹੁੰਦੀਆਂ ਨੇ ਉਹਨਾਂ ਵਿੱਚ ਉਹ ਤੱਤ ਨਹੀਂ ਹੁੰਦਾ, ਜਿਹਨੂੰ ਜਿਵੇਂ ਕਹਿ ਸਕਦੇ ਹਾਂ ਕਿ ਕੋਈ ਚੀਜ਼ ਨਹੀਂ ਹੁੰਦੀ, ਤੇ ਉਹ ਸਹਾਰਦੀਆਂ ਨਹੀਂ ਤੇ ਉਹ ਲੰਮੇ ਬੂਟੇ ਨਿਕਲ ਆਉਂਦੇ ਨੇ। ਤੇ ਉਹਨਾਂ ਦੇ ਰੋਕਥਾਮ ਲਈ ਆਪਾਂ ਵਰਤਨੇ ਆ, ਪਿਛਲੀ ਵਾਰੀ ਵਰਤਿਆ ਸੀ ਆ ਬਾਰਾਂ ਤਰੇਹਠ ਦੇ ਨਾਂ ਤੇ ਦਵਾਈ ਆਉਂਦੀ ਹੈ, ਇਹ ਕਈ ਕੰਪਨੀਆਂ ਦੀ ਮਿਲ ਸਕਦੀ ਹੈ, ਤੇ ਆਪਾਂ ਬਾਰਾਂ ਤਰੇਹਠ ਕਰਕੇ ਪਾ ਦਿੰਦੇ ਹਾਂ। ਤੇ ਤੁਸੀਂ ਆਹ ਪਨੀਰੀ ਪਹਿਲਾਂ ਹੀ ਵੇਖ ਸਕਦੇ ਹੋ, ਤੇ ਇਹਦੇ ਵਿੱਚ ਇੱਕ ਬੂਟਾ ਵੀ ਨਹੀਂ ਨਿਕਲਿਆ ਕਿਉਂਕਿ ਇਹ ਲੇਟ ਬਿਜਾਈ ਹੈ ਸਤਾਰਾਂ ਅਠਾਰਾਂ ਦੀ, ਤੇ ਉਹ ਸੋਲਾਂ ਬਾਨਵੇਂ ਦੀ ਪਨੀਰੀ ਹੈ ਪਰੇ, ਤੇ ਉਹ ਕਿਆੜਾ ਇੱਕ, ਤੇ ਉਹਦੇ ਵਿੱਚ ਲੰਮੇ ਬੂਟੇ ਨਿਕਲੇ ਨੇ, ਤੇ ਕਿਉਂਕਿ ਉਹ ਅਗੇਤੀ ਬਿਜਾਈ ਸੀ। ਤੇ ਪਿਛਲੀ ਵਾਰ ਆਪਾਂ ਮਤਲਬ ਜੁਲਾਈ ਦੇ ਵਿੱਚ ਟਰਾਂਸਪਲਾਂਟ ਕੀਤਾ ਸੀ ਝੋਨਾ, ਤੇ ਜੂਨ ਦੇ ਵਿੱਚ ਪਨੀਰੀ ਬੀਜੀ ਸੀ ਤੇ ਸਾਨੂੰ ਕੋਈ ਦਿੱਕਤ ਨਹੀਂ ਆਈ ਸੀ। ਤੇ ਇਸ ਵਾਰ ਝੋਨੇ ਦੀ ਤੁਹਾਨੂੰ ਪਤਾ ਤਰੀਕ ਅੱਗੇ ਆ, ਤੇ ਇਸ ਵਾਰ ਆਪਾਂ ਲਗਭਗ ਪੰਦਰਾਂ ਕੁ ਦਿਨ ਝੋਨੇ ਦੀ ਬਿਜਾਈ ਅਗੇਤੀ ਕਰ ਰਹੇ ਹਾਂ, ਤੇ ਜਿਹਦੇ ਕਰਕੇ ਆਹ ਲੰਮੇ ਬੂਟੇ ਨਿਕਲ ਰਹੇ ਨੇ। ਸੋ ਇੱਕ ਵਾਰੀ ਮੈਂ ਪਹਿਲਾਂ ਵੀ ਇਹਦੇ ਵਿੱਚ ਇਹ ਬਾਰਾਂ ਤਰੇਹਠ ਖਾਦ ਦੇ ਵਿੱਚ ਰਲਾ ਕੇ ਪਾ ਦਿੱਤੀ, ਤੇ ਹੁਣ ਦੋ ਤੇ ਸਪਰੇਵਾਂ ਕਰਾਂਗੇ, ਇੱਕ ਹੁਣ ਕਰਨ ਲੱਗੇ ਹਾਂ ਤੇ ਇੱਕ ਜਦੋਂ ਪਟਾਈ ਕਰਾਂਗੇ ਤੇ ਉਦੋਂ, ਮਤਲਬ ਦੋ ਤਿੰਨ ਤਿੰਨ ਦਿਨ ਪਹਿਲਾਂ ਜਦੋਂ ਟਰਾਂਸਫਰ ਕਰਾਂਗੇ, ਉਦੋਂ ਦੋ ਤਿੰਨ ਦਿਨ ਪਹਿਲਾਂ ਕਰਾਂਗੇ। ਤੇ ਆਹ ਤੁਸੀਂ ਵੇਖ ਸਕਦੇ ਹੋ ਸਤਾਰਾਂ ਅਠਾਰਾਂ ਦੀ ਪਨੀਰੀ ਹੈ, ਤੇ ਇਹ ਲੇਟ ਬਿਜਾਈ ਹੈ, ਤੇ ਥੋੜ੍ਹੀ ਜਿਹੀ ਮਤਲਬ ਠੰਡ ਦਾ ਮੌਸਮ ਆ ਗਿਆ ਸੀ, ਬੱਦਲਵਾੜੀ ਹੋ ਗਈ ਸੀ, ਤੇ ਉਹਦੇ ਵਿੱਚ ਇਹ ਤੁਸੀਂ ਵੇਖ ਸਕਦੇ ਹੋ ਕੋਈ ਇੱਕ ਬੂਟਾ ਵੀ ਇਹਨਾਂ ਵਿੱਚ ਲੌਂਗ, ਜਿਹਨੂੰ ਕਹਿੰਦੇ ਨੇ ਝੰਡੇ ਪੱਤੇ ਵਾਲਾ, ਉਹ ਨਹੀਂ ਨਿਕਲਿਆ, ਤੇ ਇਹਦੇ ਵਿੱਚ ਕੰਟਰੋਲ ਵੀ ਰਿਹਾ। ਤਾਂ ਫਿਰ ਵੀ ਆਪਾਂ ਪਰ ਫਿਰ ਵੀ ਆਪਾਂ ਇਹਨੂੰ ਸਾਵਧਾਨੀ ਲਈ ਇਹਦੇ ਵਿੱਚ ਆਹ ਜਿਹੜੀ ਬਾਰਾਂ ਤਰੇਹਠ ਆ ਖਾਦ 'ਚ ਰਲਾ ਕੇ ਤੇ ਅੱਜ ਸਪਰੇਅ ਕਰਦੇ ਕਰ ਦੇਣ ਲੱਗੇ ਹਾਂ ਤੇ ਕਰ ਦੇਣੀ। ਤੇ ਜੇ ਇਹ ਤੁਹਾਨੂੰ ਪਤਾ ਜੇ ਰੋਗ ਇੱਦਾਂ ਹੀ ਪੈਲੀ ਦੇ ਵਿੱਚ ਚੱਲ ਜੇ, ਆਹ ਬੂਟਾ ਇੱਦਾਂ ਹੀ ਲੱਗ ਜੇ ਵਿੱਚ, ਤਾਂ ਦੋ ਤਿੰਨ ਬੂਟੇ ਹੋਰ ਨਾਲ ਖਰਾਬ ਕਰੇਗਾ ਤਾਂ ਹੋਰ ਨਿਕਲਣਗੇ। ਸੋ ਇਹਦੇ ਵਾਸਤੇ ਆਪਾਂ ਬਾਰਾਂ ਤਰੇਹਠ ਦਵਾਈ ਵਰਤਦੇ ਹਾਂ, ਜਿੱਦਾਂ ਪਹਿਲਾਂ ਦੱਸਿਆ ਸੀ, ਤੇ ਝੋਨੇ ਦੇ ਵਿੱਚ ਖਾਦ ਦੇ ਨਾਲ ਹੀ ਪਾਵਾਂਗੇ ਤੇ ਇੱਕ ਦੋ ਸਪਰੇਅ ਵੀ ਕਰਾਂਗੇ, ਕਿਉਂਕਿ ਜੇ ਇਹ ਜ਼ਿਆਦਾ ਆ ਗਿਆ ਤੇ ਝਾੜ ਤੇ ਅਸਰ ਪਵੇਗਾ ਤੇ ਖਰਚਾ ਇਹਦਾ ਕੁਝ ਨਹੀਂ ਆਉਂਦਾ। ਸੋ ਇਸ ਵਾਲੀ ਦਿੱਕਤ ਆ ਸਕਦੀ ਹੈ ਤੇ ਕਿਉਂਕਿ ਗਰਮ ਐਤਕਾਂ ਝੋਨਾ ਅਗੇਤਾ ਵਾ, ਗਰਮੀ ਦੇ ਵਿੱਚ ਬਾਸਮਤੀਆਂ ਮਤਲਬ ਹੋਣਗੀਆਂ, ਤੇ ਜਦੋਂ ਠੰਡ ਦਾ ਮੌਸਮ ਥੋੜ੍ਹਾ ਜਿਹਾ ਆ ਜਾਂਦਾ ਵਾ ਤੇ ਉਦੋਂ ਇਹ ਝੰਡਾ ਰੋਗ ਪੱਤਾ ਜਿਹੜਾ ਇਹ ਕੰਟਰੋਲ 'ਚ ਰਹਿੰਦਾ ਵਾ। ਤੁਸੀਂ ਵੇਖ ਸਕਦੇ ਹੋ, ਆਹ ਸੋਲਾਂ ਬੰਨੇ ਪਨੀਰੀ ਹੈ ਤੇ ਇਹਦੇ ਵਿੱਚ ਆ ਬੂਟੇ ਹੈਗੇ ਨੇ। ਤੇ ਪਿਛਲੀ ਵਾਰ ਆਪਾਂ ਲਾਇਆ ਸੀ ਇਹੋ ਸੋਲਾਂ ਬੰਨੇ ਨੇ ਤੇ ਲੇਟ ਬਿਜਾਈ ਕੀਤੀ ਸੀ ਇਹਦੀ ਜੂਨ ਦੇ ਵਿੱਚ, ਜੁਲਾਈ ਤਿੰਨ ਚਾਰ ਜੁਲਾਈ ਨੂੰ ਟਰਾਂਸਪਲਾਂਟ ਕੀਤੀ ਸੀ ਪੈਲੀ ਦੇ ਵਿੱਚ, ਤੇ ਸਾਨੂੰ ਕੋਈ ਦਿੱਕਤ ਨਹੀਂ ਆਈ। ਬਸ ਇੱਕ ਕਿੱਲੇ ਦੇ ਵਿੱਚੋਂ ਕੋਈ ਤਿੰਨ ਚਾਰ ਬੂਟੇ ਨਿਕਲਦੇ ਸੀ, ਮਤਲਬ ਵੱਧ ਤੋਂ ਵੱਧ ਤਿੰਨ ਜਾਂ ਚਾਰ ਪੰਜ ਬੂਟੇ ਨਿਕਲ ਆਉਣੇ, ਪਰ ਇਸ ਵਾਰ ਕੁਛ ਜ਼ਿਆਦਾ ਨੇ, ਤੁਸੀਂ ਵੇਖ ਸਕਦੇ ਹੋ। ਸੋ ਇਹਨੂੰ ਕੰਟਰੋਲ ਕਰਨ ਵਾਸਤੇ ਬਾਰਾਂ ਤਰੇਹਠ ਜਿਹੜੀ ਦਵਾਈ ਹੈ ਉਹ ਵਰਤ ਰਹੇ ਹਾਂ, ਕਿ ਮਤਲਬ ਖਾਦ ਦੇ ਵਿੱਚ ਪਾ ਕੇ ਵੀ ਤੇ ਦੋ ਕੁ ਸਪਰੇਵਾਂ ਕਰਕੇ ਵੀ। ਤੇ ਬਾਅਦ ਜਦੋਂ ਇਹਨੂੰ ਪੁੱਟਾਂਗੇ ਪਨੀਰੀ ਨੂੰ ਤੇ ਉਦੋਂ ਆ ਆੜੇ ਲਾਗੇ ਬਣਾਈਏ ਤੇ ਇਹਦੇ ਵਿੱਚ ਤਰਪਾਲ ਵਸਾ ਕੇ, ਦਵਾਈ ਘੋਲ ਕੇ ਤੇ ਜਦੋਂ ਮਤਲਬ ਪੁੱਟ ਕੇ ਤੇ ਇਹਦੇ ਵਿੱਚ ਰੱਖ ਦਾਂਗੇ, ਤੇ ਫਿਰ ਅੱਠ ਘੰਟੇ ਜਾਂ ਵੱਧ ਤੋਂ ਵੱਧ ਚਾ ਵੱਧ ਤੋਂ ਵੱਧ ਅੱਠ ਘੰਟੇ ਵੀ ਰਹਿ ਸਕਦੀ ਹੈ ਤੇ ਪੰਜ ਛੇ ਘੰਟੇ ਵੀ ਰਹਿ ਸਕਦੀ ਹੈ, ਤੇ ਜਿਹਦੇ ਨਾਲ ਜੜ੍ਹਾਂ ਦੇ ਨਾਲ ਇਹ ਲੱਗ ਜੇਗੀ ਇਹ ਦਵਾਈ, ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਮਤਲਬ ਕੰਟਰੋਲ ਹੋ ਸਕਦਾ ਵਾ ਝੰਡਾ ਰੋਗ। ਸੋ ਆਪਾਂ ਇਹ ਤਰੀਕਾ ਕਰਦੇ ਜੀ ਹਰ ਸਾਲ ਹੋ ਗਏ, ਜਦੋਂ ਦੀ ਆਪਾਂ ਬਾਸਮਤੀ ਪਨੀਰੀ ਮਤਲਬ ਇਹ ਬਾਸਮਤੀ ਪਨੀਰੀ ਬੀਜਦੇ ਹਾਂ ਜਾਂ ਕਾਸ਼ਤ ਕਰਦੇ ਹਾਂ ਝੋਨੇ ਦੀ, ਤੇ ਸਾਨੂੰ ਅਜੇ ਤੱਕ ਇੰਨੀ ਦਿੱਕਤ ਨਹੀਂ ਆਈ ਇਹਦੀ ਝੰਡੇ ਰੋਗ ਦੀ। ਸੋ ਸਾਡੀ ਪੈਲੀ 'ਚ ਕੰਟਰੋਲ ਹੋ ਜਾਂਦਾ ਵਾ। ਤੇ ਕੰਟਰੋਲ ਕਰਨ ਦਾ ਤਰੀਕਾ ਇਹੋ ਜੀ, ਤੇ ਆਪਾਂ ਪਨੀਰੀ 'ਤੇ ਹੀ ਕੰਟਰੋਲ ਹੋ ਗਿਆ ਤੇ ਹੋ ਗਿਆ, ਬਾਅਦ ਜਦੋਂ ਝੋਨੇ ਪੈਲੀ ਵਿੱਚ ਇਹ ਬੂਟੇ ਲੱਗ ਜਾਣ ਫਿਰ ਕੰਟਰੋਲ ਨਹੀਂ ਹੁੰਦੇ ਫਿਰ, ਪਰ ਫਿਰ ਵੀ ਆਪਾਂ ਵਿੱਚ ਸਾਵਧਾਨੀ ਲੈਣ ਦੇ ਹੋਣ ਦੇ ਲਈ ਤੇ ਫਿਰ ਵੀ ਆਪਾਂ ਇਸ ਖਾਦ ਦੇ ਵਿੱਚ ਤੇ ਇੱਕ ਦੋ ਫੰਗੀਸਾਈਡ ਸਪਰੇਵਾਂ ਕਰ ਦਿੰਦੇ ਹਾਂ, ਤੇ ਜਿਹਦੇ ਨਾਲ ਇਹ ਕੰਟਰੋਲ ਦੇ ਵਿੱਚ ਰਹਿੰਦਾ ਤੇ ਕੋਈ ਟਾਵਾਂ ਟਾਵਾਂ ਹੀ ਬੂਟਾ ਨਿਕਲਦਾ ਵਾ। ਪਰ ਜੇ ਤੁਸੀਂ ਹੁਣ ਪਨੀਰੀ ਦੇ ਵਿੱਚ ਇਹਨੂੰ ਕੰਟਰੋਲ ਕਰ ਲਿਆ ਕਰ ਲਿਆ ਤੇ ਬਾਅਦ ਦੇ ਵਿੱਚ ਇਹ ਨਹੀਂ ਹੋਏਗਾ। ਤੇ ਜਿੱਦਾਂ ਆਹ ਬੂਟੇ ਨਿਕਲ ਆਏ ਨੇ ਵਿੱਚ ਤੇ ਇਹਨੂੰ ਆਪਾਂ ਪੁੱਟ ਦੇਣੇ ਨੇ। ਹਰ ਦੂਜੇ ਦਿਨ ਆਪਾਂ ਪਨੀਰੀ ਦੇ ਵਿੱਚ ਫੜ ਕੇ ਤੇ ਇਹ ਬੂਟੇ ਪੁੱਟ ਦਈਦੇ ਨੇ ਤੇ ਸਾਨੂੰ ਇਹ ਬੂਟੇ ਨਹੀਂ ਲੱਭਦੇ, ਤੇ ਫਿਰ ਵੀ ਉੱਤੇ ਸਪਰੇਅ ਦੇ ਨਾਲ ਇਹ ਫਰਕ ਪੈ ਜਾਂਦਾ, ਘੱਟ ਨਿਕਲਦੇ ਨੇ। ਹੁਣ ਜਿੱਦਾਂ ਮੌਸਮ ਠੰਡਾ ਵਾ ਤੇ ਮਤਲਬ ਟੈਂਪਰੇਚਰ ਘਟਿਆ ਵਾ ਤੇ ਉਹਦੇ ਨਾਲ ਵੀ ਇਹ ਘੱਟ ਨਿਕਲਦੇ ਨੇ। ਸੋ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਸੋ ਇਹੋ ਇੱਕ ਵੀਡੀਓ ਸਾਂਝੀ ਕਰਨੀ ਸੀ। ਜੇ ਤੁਸੀਂ ਬਾਸਮਤੀ ਕਰ ਰਹੇ ਹੋ ਤੇ ਉਹਦੇ ਵਾਸਤੇ ਜਿਹੜਾ ਝੰਡਾ ਰੋਗ ਆਉਂਦਾ ਵਾ, ਤਾਂ ਤੁਸੀਂ ਇਹ ਉਸ ਨੂੰ ਇਸ ਤਰ੍ਹਾਂ ਕੰਟਰੋਲ ਕਰ ਸਕਦੇ ਹੋ, ਕਿਉਂਕਿ ਸਾਡਾ ਇਹ ਤਿੰਨਾਂ ਚੌਂ ਸਾਲਾਂ ਦਾ ਤੇ ਐਕਸਪੀਰੀਅੰਸ ਹੈਗਾ ਵਾ ਆਹ ਦਵਾਈ ਵਰਤਦੇ ਨੂੰ, ਤੇ ਬਾਸਮਤੀ ਸਾਨੂੰ ਲਗਭਗ ਦਸ ਪੰਦਰਾਂ ਸਾਲ ਹੋ ਗਏ ਨੇ ਇਹੋ ਹੀ ਕਾਸ਼ਤ ਕਰਦੇ ਨੂੰ। ਪਹਿਲਾਂ ਯਾਨਕੀ ਕਰਦੇ ਸੀ, ਜਿਹੜੀ ਦੇਸੀ ਯਾਨਕੀ ਕਹਿ ਦਿੰਦੇ ਨੇ, ਫਿਰ ਪੰਦਰਾਂ ਸੌ ਨੌ, ਤੇ ਹੁਣ ਜਿਹੜੀ ਨਵੀਆਂ ਵਰਾਇਟੀਆਂ ਆਈਆਂ ਜੀ, ਜਿਵੇਂ ਕਿ ਸੋਲਾਂ ਬਾਨਵੇਂ, ਮਤਲਬ ਦੋ ਤਿੰਨ ਸਾਲ ਵਾਲੀਆਂ ਆਈਆਂ ਨੇ ਸੋਲਾਂ ਬਾਨਵੇਂ ਤੇ ਸਤਾਰਾਂ ਅਠਾਰਾਂ ਤੇ ਅਠਾਰਾਂ ਪਚਾਸੀ ਹੋਈ, ਤੇ ਇਹੋ ਇਹ ਤਿੰਨ ਇਸ ਵਾਰ ਲਾਈਆਂ ਜੀ, ਤੇ ਇਹ ਬਾਕੀ ਪਲਮਨ ਝੋਨਾ ਲਾਵਾਂਗੇ ਪੀ ਆਰ ਇੱਕ ਸੌ ਅਠਾਈ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।